ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਮੈਂ ਧੰਨਵਾਦ ਕਰੂੰਗਾ ਮਨੀਸ਼ ਸਿਸੋਦੀਆ ਜੀ ਦਾ ਜੋ ਪੰਜਾਬ ਦੇ ਇੰਚਾਰਜ ਨੇ, ਸਾਡੇ ਪਾਰਟੀ ਦੇ ਪ੍ਰਧਾਨ ਅਮਨ ਜੀ ਦਾ ਅਤੇ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੈਨੂੰ ਪਾਰਟੀ ਦੇ ਵਿੱਚ ਬਹੁਤ ਹੀ ਅਹਿਮ ਜ਼ਿੰਮੇਵਾਰੀ ਦਿੱਤੀ ਹੈ, ਸਟੇਟ ਸੈਕਟਰੀ ਲਾਇਆ। ਅੱਜ ਮੈਂ ਨਾਭੇ ਹਲਕੇ 'ਚ ਆਇਆ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਦੇਵ ਮਾਨ ਜੀ ਨੇ, ਇੱਥੇ ਦੇ ਕੌਂਸਲਰਾਂ ਨੇ, ਪੂਰੀ ਨਾਭੇ ਹਲਕੇ ਦੀ ਟੀਮ ਨੇ ਮੈਨੂੰ ਹੱਥਾਂ ਤੇ ਨਹੀਂ ਪਲਕਾਂ ਤੇ ਚੱਕ ਲਿਆ। ਮੈਂ ਨਾਭੇ ਹਲਕੇ ਦਾ ਬਹੁਤ ਦਿਲੀ ਤੌਰ ਤੇ ਧੰਨਵਾਦ ਕਰਦਾ। ਵਿਸ਼ੇਸ਼ ਤੌਰ ਤੇ ਮੈਂ ਬਹੁਤ ਹੀ ਘੈਂਟ ਐਮਐਲਏ, ਜਿਹੜੇ ਕਿ ਹਮੇਸ਼ਾ ਗਰੀਬਾਂ ਦਾ ਮਸੀਹਾ ਬਣ ਕੇ ਉਤਰੇ, ਦੇਵ ਮਾਨ ਜੀ ਦਾ ਧੰਨਵਾਦ ਕਰਦਾ। ਜਿਹੜੀ ਤੁਸੀਂ ਜ਼ਿੰਮੇਵਾਰੀ ਦੀ ਗੱਲ ਕਰੀ ਹੈ, ਜੱਗੇ ਨੇ ਹਮੇਸ਼ਾ ਹਰ ਜ਼ਿੰਮੇਵਾਰੀ ਨੂੰ ਆਪਣੇ ਵੱਲੋਂ ਚੰਗਾ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ। ਪਟਿਆਲਾ ਦਿਹਾਤੀ ਦਾ ਇੱਕ ਛੋਟਾ ਜਿਹਾ ਵਰਕਰ ਨੂੰ ਆਮ ਆਦਮੀ ਪਾਰਟੀ ਨੇ ਪਟਿਆਲੇ ਸ਼ਹਿਰ ਦਾ ਡਿਪਟੀ ਮੇਅਰ ਬਣਾਇਆ। ਪਾਰਟੀ ਨੇ ਵੱਖ-ਵੱਖ ਜਗ੍ਹਾ ਤੇ ਜ਼ਿੰਮੇਵਾਰੀ ਲਾਈ। ਅੱਜ ਮੈਨੂੰ ਫੇਰ ਦੁਬਾਰਾ ਤੋਂ ਜੇਕਰ ਸਟੇਟ ਸੈਕਟਰੀ ਲਾਇਆ, ਇਸ ਜ਼ਿੰਮੇਵਾਰੀ ਨੂੰ ਮੈਂ ਸੋਚਦਾ ਕਿ ਜੇ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਆਈ ਹੈ, ਮੈਂ ਸਾਰੇ ਜਿੰਨਾ ਵੀ ਮੈਨੂੰ ਏਰੀਆ ਮਿਲਿਆ ਹੋਇਆ, ਮੈਨੂੰ ਵੰਡ ਕੇ ਜ਼ੋਨ ਮਿਲਿਆ, ਇੱਥੇ ਦੇ ਸਾਰੇ ਸਤਿਕਾਰਯੋਗ ਐਮਐਲਏ ਸਾਹਿਬ ਨੂੰ, ਮੈਂ ਸਤਿਕਾਰਯੋਗ ਮੰਤਰੀ ਸਾਹਿਬਾਨ ਨੂੰ ਅਤੇ ਹਰ ਵਲੰਟੀਅਰ ਨੂੰ, ਸਾਰੇ ਲੀਡਰਾਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ ਨਾਲ ਲੈ ਕੇ ਪਾਰਟੀ ਦੀ ਹਰ ਨੀਤੀ ਨੂੰ ਲੋਕਾਂ ਤੱਕ ਪਹੁੰਚਾਉਂਦਾ ਰਹੂੰਗਾ। ਇਸ ਕਰਕੇ ਮੈਨੂੰ ਕੋਈ ਜ਼ਿੰਮੇਵਾਰੀ ਭਾਰੀ ਨਹੀਂ ਲੱਗਦੀ। ਸੇਵਾ ਹੈ, ਪਹਿਲਾਂ ਵੀ ਸੇਵਾ ਕਰਦਾ ਰਿਹਾ, ਹੁਣ ਵੀ ਕਰਦਾ ਰਹੂੰਗਾ।
ਮੇਰੇ ਛੋਟੇ ਵੀਰ ਜਗਦੀਪ ਜੱਗਾ, ਜਿਹੜੇ ਡਿਪਟੀ ਮੇਅਰ ਨੇ ਪਟਿਆਲਾ ਕਾਰਪੋਰੇਸ਼ਨ ਦੇ, ਔਰ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਵਿੱਚ as a secretary Aam Aadmi party Punjab ਦਾ ਲਾਇਆ, ਤਾਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਅੱਜ ਅਚਾਨਕ ਇਹਨਾਂ ਦਾ ਦੌਰਾ ਸੀਗਾ, ਕਿਉਂਕਿ ਸਾਰੇ ਹਲਕਿਆਂ ਦੇ ਵਿੱਚ ਇਹ ਵਿਜ਼ਿਟ ਕਰਦੇ ਰਹਿੰਦੇ ਆ, ਤੇ ਨਾਭਾ ਹਲਕੇ ਦੇ ਵਿੱਚ ਇਹਨਾਂ ਦਾ ਅੱਜ ਦੌਰਾ ਬਣਿਆ ਔਰ ਅਸੀਂ ਐਮਐਲਏ ਆਫਿਸ ਨਾਭਾ ਦੇ ਵਿੱਚ ਇਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ।